ਸਮਾਨ ਦਲਬੀਰ ਸਿੰਘ ਗੋਲਡੀ ਐਕਸਐਮਐਲਏ ਜ਼ਿਲ੍ਹਾ ਪ੍ਰੈਜ਼ੀਡੈਂਟ ਸੰਗਰੂਰ ਕਾਂਗਰਸ ਕਮੇਟੀ ਔਰ ਕੈਪਟਨ ਸੰਦੀਪ ਸਿੰਘ ਜੀ ਸਾਡੀ ਭੈਣ ਨਾਲ ਬੈਠੇ ਨੇ ਬਾਲੀਆਂ ਜੀ ਔਰ ਹੋਰ ਕਾਂਗਰਸ ਦੇ ਸਾਡੇ ਪ੍ਰਧਾਨ ਸਾਹਿਬ ਆਏ ਸੀਗੇ ਇਸ ਸਮਾਗਮ ਦੇ ਵਿੱਚ ਮਿਸਿਸ ਪੱਠਲ ਆਏ ਸੀਗੇ ਤੁਹਾਡੇ ذریعے ਮੈਂ ਸੰਗਰੂਰ ਦੇ ਵੋਟਰਸ ਨੂੰ ਸਿਰਫ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ 2024 ਦੀ ਲੜਾਈ ਬਹੁਤ ਅਹਿਮ ਲੜਾਈ ਆ ਮੇਰੀ ਦੋ ਸ਼ਕਤੀਆਂ ਦੇ ਖਿਲਾਫ ਲੜਾਈ ਹੈਗੀ ਆ ਪਹਿਲੀ ਸ਼ਕਤੀ ਜੋ ਬੀਜੇਪੀ ਹੈ ਜੋ 2024 ਵਿੱਚ ਦੇਸ਼ ਦੀ ਜਮਹੂਰੀਅਤ ਨੂੰ ਖਤਰੇ ਵਿੱਚ ਪਾ ਰਹੀ ਹੈ ਅਗਰ ਬੀਜੇਪੀ ਰਿਪੀਟ ਕਰਦੀ ਹੈ 3rd ਟਾਈਮ देयर इज एवरी ਪੋਸਿਬਿਲਿਟੀ ਕਿ ਕਨਸਟੀਟਿਊਸ਼ਨਲ ਵਿਲ ਬੀ ਅਮੈਂਡੇਡ ਮੇਬੀ ਥਿਸ ਮੇਕਮ ਥਿਸ ਥਿਸ ਮੇ ਟਰਨ ਇੰਟੂ ਅ ਥੀਓਕ੍ਰੈਟਿਕ ਸਟੇਟ ਲਾਈਕ ਇੰਡੋਨੇਸ਼ੀਆ ਲਾਈਕ ਪਾਕਿਸਤਾਨ ਜੇਦੇ ਸਿਰਫ ਇੱਕ ਵਰਗ ਦਾ ਹੀ ਬੋਲਬਾਲਾ ਹੋਵੇਗਾ ਔਰ ਜਿਹੜੇ ਦੂਸਰੇ ਖਾਸ ਤੌਰ ਦੇ ਉਤੇ ਘੱਟ ਗਿਣਤੀਆਂ ਨੇ ਇਸ ਦੇਸ਼ ਵਿੱਚ ਉਹਨਾਂ ਨੂੰ ਬਹੁਤ ਖਤਰੇ ਦੀ ਘੰਟੀ ਹੈ। ਆਲਰੇਡੀ ਭਾਜਪਾ ਨੇ ਇੱਕ ਉੱਤਰਾਖੰਡ ਦੀ ਅਸੈਂਬਲੀ ਵਿਧਾਨ ਸਭਾ ਵਿੱਚ ਯੂਨੀਫਾਰਮ ਸਿਵਲ ਕੋਡ ਦਾ ਇੱਕ ਬਿੱਲ ਪੇਸ਼ ਕਰ ਦਿੱਤਾ ਵਾ, ਅਪਰੂਵ ਕਰਾ ਦਿੱਤਾ। ਥੈਟ ਮੀਨਸ ਕਿ ਸਾਡੇ ਜਿਹੜੇ ਧਾਰਮਿਕ ਰੀਤੀ ਰਿਵਾਜ ਨੇ ਚਾਹੇ ਉਹ ਮੁਸਲਮਾਨਾਂ ਦਾ ਸ਼ਰੀਆ ਲਾਅ ਹੋਵੇਗਾ ਵਾ, ਚਾਹੇ ਉਹ ਸਿੱਖਾਂ ਦਾ ਆਨੰਦਕਾਰਚ ਹੈ, ਚਾਹੇ ਉਹ ਜੈਨੀਆਂ ਬੁੱਧੀਆਂ ਦੇ, ਚਾਹੇ ਦਲਿਤਾਂ ਦੇ ਕਾਨੂੰਨ ਨੇ ਧਾਰਮਿਕ ਉਹ ਸਾਰੇ ਇੱਕ ਵਰਗ ਤੇ ਇੱਕ ਤਰ੍ਹਾਂ ਦੇ ਅਧੀਨ ਚੱਲਣਗੇ। ਇੱਥੋਂ ਇਹ ਸਾਬਤ ਹੋ ਰਿਹਾ ਵਾ ਕਿ ਬੀਜਪੀ ਇਸ ਦੇਸ਼ ਨੂੰ ਇੱਕ ਜਦ ਤੱਕ ਪਹਿਲਾਂ ਇਹ ਇਹਨਾਂ ਨੇ ਇੱਕ ਨਾਰਾ ਦਿੱਤਾ ਸੀਗਾ ਕਿ ਇੱਕ ਦੇਸ਼ ਇੱਕ ਟੈਕਸ ਇੱਕ ਦੇਸ਼ ਇਹ ਇਸ ਦੇਸ਼ ਨੂੰ ਇੱਕ ਦੇਸ਼ ਇੱਕ ਜ਼ੁਬਾਨ ਵੱਲ ਨੂੰ ਲੈ ਕੇ ਜਾ ਰਹੇ ਨੇ ਜਦ ਕਿ ਸਾਰਾ ਸਾਊਥ ਇੰਡੀਆ ਸਾਰਾ ਨਾਰਥ-ਈਸਟ ਇੰਡੀਆ ਪੰਜਾਬ ਜੰਮੂ ਕਸ਼ਮੀਰ ਇਸ ਤਰ੍ਹਾਂ ਦੀਆਂ ਸਟੇਟਸ ਕੇਰਲਾ ਐਟ ਸੈਟਰਾ ਜਿਹਨਾਂ ਦੀ ਜਿਨ੍ਹਾਂ ਦੀ ਆਜ਼ਾਦੀ ਖਤਰੇ 'ਚ ਪੈ ਜਗੀ ਔਰ ਪੰਜਾਬ ਵਿਸ਼ੇਸ਼ ਤੌਰ ਤੇ ਕਿਸਾਨਾਂ ਦੀ ਗੱਲ ਕਰਨਾ ਚਾਹੁੰਨਾ ਵਾ ਕਿ ਅੱਜ ਕਿਸਾਨ 3 ਸਾਲ ਤੋਂ ਬਾਅਦ ਠੱਗੇ ਮਹਿਸੂਸ ਕਰਦੇ ਨੇ 3 ਸਾਲ ਦਾ ਅੰਦੋਲਨ ਲੱਖਾਂ ਸਾਰੇ ਰਾਜਸਥਾਨ ਹਰਿਆਣਾ ਪੰਜਾਬ ਔਰ ਉਤਰਾਖੰਡ ਮੱਧ ਪ੍ਰਦੇਸ਼ ਦੇ ਕਿਸਾਨਾਂ ਨੇ ਐਡਾ ਵੱਡਾ ਮੋਰਚਾ ਲਾਇਆ 2020-21 ਵਿੱਚ 700 ਕਿਸਾਨ ਮਾਰਿਆ ਗਿਆ 700 ਔਰ ਬੀਜੇਪੀ ਦੀ ਉਸ ਵਕਤ ਸਰਕਾਰ ਨੇ ਕਿਹਾ ਕਿ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਲੈ ਲੈਣੇ ਐ ਐਮਐਸਪੀ ਦੀ ਕਮੇਟੀ ਬਣਾਵਾਂਗੇ ਔਰ ਤੁਹਾਨੂੰ ਅਸੀਂ ਅਸ਼ੋਰ ਕਰਦੇ ਆਂ 3 ਸਾਲ ਬੀਤਣ ਤੋਂ ਬਾਅਦ ਜਦੋਂ ਕਿਸਾਨਾਂ ਨੇ ਪੁੱਛਿਆ ਕਿ ਸਾਡਾ ਐਮਐਸਪੀ ਦਾ ਲਾਅ ਕਿੱਥੇ ਆ 3 ਸਾਲ ਜਿਹੜੀ ਕਮੇਟੀ ਬਣਾਈ ਸੀ ਉਹਨੇ ਕੋਈ ਗੱਲ ਵਿਚਾਰ ਚਰਚਾ ਹੀ ਨਹੀਂ ਕੀਤੀ ਐਮਐਸਪੀ ਦੇ ਤੋਖਾ ਬੀਜੇਪੀ ਕਹਿੰਦੀ ਸੀ ਕਿ ਸੁਣੋ ਕਿ ਅਸੀਂ 10 ਸਾਲ ਪਹਿਲਾਂ ਕਿਹਾ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਭਾਜਪਾ ਨੂੰ ਮੌਕਾ ਦਿਓ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ ਅੱਜ ਪੰਜਾਬ ਦੇਸ਼ ਦੇ ਕਿਸਾਨ ਤੇ 2021 ਦਾ ਡਾਟਾ ਦੇ ਰਿਹਾ ਤੁਹਾਨੂੰ 17 17 ਲੱਖ ਕਰੋੜ ਰੁਪਏ ਕਰਜ਼ਾ ਹੈ ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਅੱਜ ਦੇਸ਼ ਦੇ ਕਿਸਾਨ ਕਰ ਰਹੇ ਨੇ ਖੇਤ ਮਜ਼ਦੂਰ ਕਰ ਰਹੇ ਨੇ ਪੰਜਾਬ ਦੇ ਕਿਸਾਨ ਤੇ 1 ਲੱਖ ਕਰੋੜ ਤੋਂ ਉੱਤੇ ਜ਼ਿਆਦਾ ਕਰਜ਼ਾ ਮਾਲਵੇ ਦਾ ਕਿਸਾਨ ਪਠੰਡਾ ਮਾਨਸਾ ਔਰ ਸੰਗਰੂਰ ਦਾ ਕਿਸਾਨ ਨਿਤ ਦਿਨ ਆਤਮ ਹੱਤਿਆ ਕਰ ਰਿਹਾ ਵਾ ਡਬਲ ਤਾਂ ਕੀ ਕਰਨੀ ਸੀ ਆਮਦਨ ਉਹਨਾਂ ਨੇ ਸਾਡੀ ਆਮਦਨ ਅੱਧੀ ਕਰ ਦਿੱਤੀ ਆ ਸਾਡੇ ਐਗਰੀਕਲਚਰ ਇੰਪਲੀਮੈਂਟਸ ਤੇ GST ਲਾਤੀ MSP ਨੂੰ ਲਾਅ ਨਹੀਂ ਬਣਾਇਆ ਔਰ ਕਾਰਪੋਰੇਟ ਕਰਾਣਿਆਂ ਨੂੰ ਚੰਦ ਕਰਾਣਿਆਂ ਨੂੰ ਪਿਛਲੇ 10 ਸਾਲ ਵਿੱਚ ਇਕੱਲੇ ਕੁਝ ਜਿਵੇਂ ਆਪਾਂ ਕਹਿੰਦਾ ਕੁਝ ਦਰਜਨਾ ਪਰਿਵਾਰਾਂ ਦਾ 15 ਲੱਖ ਕਰੋੜ ਰੁਪਏ ਮਾਫ ਕੀਤਾ ਵਾ BJP ਨੇ 10 ਸਾਲ ਦੇ ਰਾਜ ਵਿੱਚ ਔਰ ਇਹ ਸਰਕਾਰ ਹੁਣ ਵੀ ਆ ਥੋੜੇ ਦਿਨ ਪਹਿਲਾਂ ਭਗਵੰਤ ਮਾਨ ਕਿਉਂਕਿ ਜਿਹੜਾ BJP ਦੇ ਇਸ਼ਾਰਿਆਂ ਤੇ ਕੰਮ ਕਰ ਰਿਹਾ ਇਹਨੇ ਆਲਰੇਡੀ ਪ੍ਰਾਈਵੇਟ ਮੰਡੀਆਂ ਡੈਜ਼ਿਗਨੇਟ ਕਰਤੇ ਸੀ ਜਿਹੜੇ ਅਡਾਨੀਜ਼ ਦੇ ਸਾਈਲੋਜ਼ ਨੇ ਕਾਰਪੋਰੇਟ ਘਰਾਣਿਆਂ ਦੇ ਪੰਜਾਬ ਬੜਾ ਪ੍ਰੈਸ਼ਰ ਪਾਇਆ ਲੋਕਾਂ ਦਾ ਤਾਂ ਉਹ ਕਾਨੂੰਨ ਵਾਪਸ ਲੈਣਾ ਪਿਆ ਉਹਨਾਂ ਨੂੰ ਇਸ ਕਰਕੇ ਜੋ thro bjp ਕਿਸਾਨਾਂ ਦੇ ਨਾਲ ਔਰ ਹੁਣ ਸ਼ੰਭੂ ਦੇ ਵਿੱਚ ਸਾਡੇ ਕਿਸਾਨਾਂ ਨੂੰ ਸਾਡੀ ਧਰਤੀ ਪੰਜਾਬ ਦੇ ਵਿੱਚ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ ਜੋ ਕੁੱਟਿਆ ਮਾਰਿਆ ਲਤਾੜਿਆ ਝੰਡੇ ਉਹਨਾਂ ਦੇ ਕੁਚਲੇ ਨਿਸ਼ਾਨ ਸਾਹਿਬ ਕੁਚਲੇ ਟਰੈਕਟਰ ਭੰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕਰ ਦਿੱਤਾ ਸ਼ੁੱਭ ਕਰਨ ਤੇ ਗੋਲੀ ਮਾਰ ਕੇ ਮਾਰ ਦਿੱਤਾ ਨੋ ਜਸਟਿਸ ਐਟ 올 ਸੋ ਧੇਰਫੋਰਸ ਪਹਿਲੀ ਸਾਡੀ ਲੜਾਈ ਜਿਹੜੀ ਉਹ ਬੀਜੇਪੀ ਦੇ ਨਾਲ ਹੈ ਔਰ ਜਿਹੜਾ ਵੀ ਪੰਜਾਬ ਦੇ ਵਿੱਚ ਸਮਝਦਾ ਕਿ ਮੈਂ ਅ ਖੋਤੀ ਪੰਥ ਅਕਾਲੀ ਦਲ ਨੂੰ ਪਾਰਿਆ ਵੋਟ ਇਹ ਵੋਟ ਵੀ ਅਗਰ ਤੁਸੀਂ ਅ ਅਕਾਲੀ ਦਲ ਦੀ ਕੈਂਡੀਡੇਟ ਨੂੰ ਵੋਟ ਪਾਣੇ ਉਹ ਇਨਡਾਇਰੈਕਟਲੀ ਬੀਜੇਪੀ ਦੇ ਖਾਤੇ ਵਿੱਚ ਅਗਰ ਅੱਜ ਦੇਸ਼ ਵਿੱਚ ਬੀਜੇਪੀ ਨੂੰ ਕੋ ਰੋਕਣ ਦੇ ਸਮਰੱਥ ਹੈ ਕਟ ਗਿਣਤੀਆਂ ਦੀ ਹਿਫਾਜ਼ਤ ਕਰ ਸਕਦਾ ਜਿਵੇਂ ਕਿ ਇਹਨਾਂ ਨੇ ਜੰਮੂ ਕਸ਼ਮੀਰ ਦੀਆਂ ਸਟੇਟਾਂ ਸਟੇਟ ਨੂੰ ਤੋੜ ਕੇ ਦੋ ਸਾਡੀਆਂ ਬਣਾ ਦਿੱਤੀਆਂ ਨੇ ਯੂਨੀਅਨ ਟੈਰੀਟਰੀਜ਼ ਹੁਣ ਅੱਗੇ ਆ ਰਿਹਾ ਹੈ ਸਿਟੀਜ਼ਨ ਅਮੈਂਡਮੈਂਟ ਐਕਟ ਅਗਰ ਤੁਸੀਂ ਇਹ ਦੇਸ਼ ਨੂੰ ਬਚਾਉਣਾ ਚਾਹੁੰਦੇ ਇੱਕੋ ਹੀ ਆਪਸ਼ਨ ਹੈ ਕਿ ਇੰਡੀਆ ਅਲਾਈਅንስ ਜਿਹੜਾ ਦੇਸ਼ ਵਿੱਚ ਇਸ ਵਕਤ ਆ ਬੀਜੇਪੀ ਦੇ ਰੱਥ ਨੂੰ ਰੋਕ ਸਕਦਾ ਵਾ ਇਹ ਮੇਰੀ ਅਪੀਲ ਪਹਿਲਾਂ ਬੀਜੇਪੀ ਵੱਸ ਜੋ ਭਗਵੰਤ ਪਾਣ ਹੈ ਇਹਦੇ ਦੋ ਐਕਸ਼ਨ ਮੈਂ ਤੁਹਾਨੂੰ ਦਿਖਾ ਦੇਣਾ ਵਿਚ ਵਿਲ ਪ੍ਰੂਫ ਕਿ ਇਹ ਬੀਜੇਪੀ ਦੀ ਇੱਕ ਬੀ ਟੀਮ ਬਣ ਕੇ ਖੇਡ ਰਿਆ ਪਹਿਲਾ ਜਦੋਂ ਜਿਹੜਾ ਸੀਗਾ ਆ ਕਿਸਾਨਾਂ ਦਾ ਅੰਦੋਲਨ ਹੋਇਆ ਬੀਜੇਪੀ ਨੇ ਸਾਡੀ ਧਰਤੀ ਦੇ ਅੰਦਰ ਵੜ ਕੇ ਜਿਹੜਾ ਬੈਰੀਕੇਡਿੰਗ ਕੀਤੀ ਧੱਗਰ ਦਰਿਆ ਦੇ ਉੱਤੇ ਕਿੰਨੇ ਸੰਕੜੇ ਕਿਸਾਨਾਂ ਨੂੰ ਜ਼ਖਮੀ ਕੀਤਾ ਕੋਈ ਐਫਆਈਆਰ ਨਹੀਂ ਕਿਸੇ ਦੇ ਘਰ ਜਾ ਕੇ ਭਗਵੰਤ ਮਾਨ ਨੇ ਕੋਈ ਉਹਦਾ ਪਤਾ ਨਹੀਂ ਲਿਆ ਸ਼ੁਭ ਕਰਨ ਦੀ ਗੋਲੀ ਵਜੀ ਆ ਮੌਤ ਹੋਈ ਆ ਸਿਰ ਦੇ ਪਿੱਛੇ ਗੋਲੀ ਵਜੀ ਆ ਵੀਡੀਓਗ੍ਰਾਫਿਕ ਐਵਿਡੈਂਸ ਜ਼ੀਰੋ ਐਫਆਈਆਰ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ ਦੈਟ ਮੀਨਸ ਜਿਹੜਾ ਕਿਸਾਨਾਂ ਤੇ ਉੱਤੇ ਅਤਿਆਚਾਰ ਉਹ ਭਾਜਪੀ ਦਾ ਤੇ ਆਮ ਆਦਮੀ ਪਾਰਟੀ ਦਾ ਜੁਆਇੰਟ ਆਪਰੇਸ਼ਨ ਸੀਗਾ ਉਸ ਤੋਂ ਪਹਿਲਾਂ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਭਾਈ ਅਮਰਿਤਪਾਲ ਸਿੰਘ ਔਰ ਉਹਦੇ ਸਾਥੀਆਂ ਦੇ ਉੱਤੇ ਉਸ ਵਕਤ ਵੀ ਕੇਜਰੀਵਾਲ ਔਨ ਕੈਮਰਾ ਆ ਕੇ ਕਹਿ ਕੇ ਗਿਆ ਸੀਗਾ ਕਿ ਦਿੱਲੀ ਨੇ ਸਾਡੀ ਮਦਦ ਮੰਗੀ ਅਸੀਂ ਦਿੱਲੀ ਕੋ ਮਦਦ ਦਿੱਤੀ ਦਿੱਲੀ ਦੁਬਾਰਾ ਮਦਦ ਮੰਗੇਗੀ ਅਸੀਂ ਦੁਬਾਰਾ ਮਦਦ ਦੇਵਾਂਗੇ ਔਰ ਦੁਬਾਰਾ ਉਹਨਾਂ ਦੀ ਐਨਐਸਸੀ ਦੀ 1 ਸਾਲ ਦੀ ਐਕਸਟੈਂਸ਼ਨ ਬਿਨਾ ਵਜ੍ਹਾ ਦਿਬਰੂਗੜ ਦੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਦੀ ਕਰਤੀ ਅਮਰਿਤਪਾਲ ਨੇ ਅਗਰ ਕੋ ਗੁਨਾਹ ਕੀਤਾ ਟ੍ਰਾਇਮੈਨ ਅਮਰਿਤ ਸਰ ਟ੍ਰਾਇਮੈਨ ਜਨਾਲਾ ਪੁਲਿਸ ਸਟੇਸ਼ਨ 307 ਲਾਓ 452 ਲਾਓ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ 1000 ਕਿਲੋਮੀਟਰ ਦੂਰ ਉੱਥੇ ਦਿਬਰੂਗੜ ਇਹ ਵੀ ਜੁਆਇੰਟ ਆਪਰੇਸ਼ਨ ਸਾਬਤ ਹੋ ਗਿਆ ਇਸ ਕਰਕੇ ਔਰ ਜੋ ਪਖੰਡਵਾਦ ਇਸ ਬਦਲਾਵ ਦੇ ਨਾਰੇ ਥੱਲੇ ਕੀਤਾ ਗਿਆ ਜੋ ਵੀਆਈਪੀ ਕਲਚਰ ਦੀ ਗੱਲ ਕਰਨ ਵਾਲੇ ਹਜ਼ਾਰ ਹਜ਼ਾਰ ਗੱਨਮੈਨ ਲੈ ਕੇ ਸੋਨੇ ਗਹਿਣਿਆਂ ਦੇ ਨਾਲ ਇਧਰ ਲੱਦੇ ਆ ਪਏ ਨੇ ਸਾਰੇ ਔਰ ਜਹਾਜ਼ਾਂ ਚੜਦੇ ਨੇ 50 ਕਿਲੋਮੀਟਰ ਹੈਲੀਕਾਪਟਰ ਤੇ ਜਾਂਦੇ ਨੇ ਔਰ ਸਾਰਾ ਟੱਬਰ ਲੈਕਸਸ 4 4 5 5 ਕਰੋੜ ਰੁਪਏ ਦੀ ਬੁਲੇਟ ਪ੍ਰੂਫ ਗੱਡੀ ਸਰਕਾਰ ਦੀ ਉਹਦੇ ਤੇ ਚੜਦੇ ਨੇ ਫਿਰ ਵੀ ਕਹੀ ਜਾਂਦੇ ਸੀ ਆਮ ਜਿਹਾ ਸਧਾਰਨ ਬੰਦੇ ਹੈਗੇ ਆ ਰਾਗਵ ਚੱਡਾ ਨੂੰ ਜੈਡ ਸਿਕਿਉਰਿਟੀ ਕੇਚਰੀਵਾਲ ਨੂੰ ਪੰਜਾਬ ਦੇ ਕਮਾਂਡੋਜ਼ ਕਪੂਰਥਲਾ ਹਾਊਸ ਵਿੱਚ ਬਿਠਾਏ ਹੋਏ ਨੇ ਔਰ ਇਸ ਤੋਂ ਇਲਾਵਾ ਜੋ ਇਹਨਾਂ ਨੇ ਹੁਣ ਧਰੋਕਾ ਆਪਣੇ ਵੋਲੰਟੀਅਰਜ਼ ਦੇ ਨਾਲ 8 ਰਾਜ ਸਭਾ ਦੇ ਮੈਂਬਰ ਬਣਾਉਣੇ ਸੀਗੇ ਇਹਨਾਂ ਨੂੰ ਲਵਲੀ ਯੂਨੀਵਰਸਿਟੀ ਦਾ ਇੱਕ ਅਮੀਰ ਆਦਮੀ ਲੱਭਾ ਕੋਈ ਦਰਿਆ ਬਿਛਾਉਣ ਵਾਲਾ ਧੂਰੀ ਦਾ ਕੋਈ ਆਮ ਆਦਮੀ ਪਾਰਟੀ ਦਾ ਜਜ਼ਬਾਤੀ ਬੰਦਾ ਨਹੀਂ ਲੱਭਿਆ ਇਹਨਾਂ ਨੂੰ ਕੋਈ ਵੀ ਸਨੀ ਅਰੋੜਾ ਲੱਭਿਆ ਲੁਧਿਆਣੇ ਦਾ ਪ੍ਰਾਪਰਟੀ ਡੀਲਰ ਸੰਦੀਪ ਪਾਠਕ ਰਾਗਵ ਚੱਡਾ ਗੈਰ ਪੰਜਾਬੀ ਤੇ ਪੰਜਾਬ ਚ ਬੰਦਾ ਹੀ ਕੋਈ ਨਹੀਂ ਲੱਭਿਆ ਇਹਨਾਂ ਨੂੰ ਔਰ ਹੁਣ ਜਿਹਨੀਆਂ ਨੌਕਰੀਆਂ ਪੰਜਾਬ ਦੇ ਵਿੱਚ ਆ ਰਹੀਆਂ ਨੇ ਸਾਰੀਆਂ ਸਾਡੀਆਂ ਨੌਕਰੀਆਂ ਨੌਜਵਾਨਾਂ ਦੀਆਂ ਹਰਿਆਣਾ ਦੇ ਰਾਜਸਥਾਨ ਦੇ ਹਿਮਾਚਲ ਪ੍ਰਦੇਸ਼ ਦੇ ਨੌਜਵਾਨ ਲੈਕ ਬਿਕੋਜ਼ देयर इज नो ਲਾ ਫॉर ਡੋਮਿਸਾਈਲ ਇਨ ਪੰਜਾਬ ਮੇਰਾ ਬਿਲ ਪੈਂਡਿੰਗ ਆ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੋਲ ਤਾਰ ਕੋ ਸਾਲ ਦਾ ਹਿਮਾਚਲ ਪ੍ਰਦੇਸ਼ ਦੀ ਤਰਜ ਤੇ ਗੁਜਰਾਤ ਦੀ ਤਰਜ ਤੇ ਰਾਜਸਥਾਨ ਦੀ ਤਰਜ ਤੇ ਗੁਜਰਾ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਦੀ ਤਰਜ ਤੇ ਔਰ ਹੁਣ ਉਤਰਾਖੰਡ ਦੀ ਤਰਜ ਤੇ ਦੇ ਨੀਡਸ ਟੂ ਬੀ ਅ ਲਾ ਕਿ ਸਾਡੇ ਬੱਚਿਆਂ ਦੇ ਹਕੂਕ ਦੇ ਉੱਤੇ ਕੋਈ ਕੋਈ ਗੈਰ ਪੰਜਾਬੀ ਆਣ ਕੇ ਸਾਡੀਆਂ ਨੌਕਰੀਆਂ ਉੱਤੇ ਪਰ ਇਹਨਾਂ ਨੇ ਉਹਦੇ ਤੇ ਵੀ ਕੁਝ ਨਹੀਂ ਕੰਮ ਕੀਤਾ ਆ ਟਿਕਟਾਂ ਦਿੱਤੀਆਂ ਨੇ ਜੇ ਅਗੇ ਪੈਨਸ਼ਨਾਂ ਵਾਲਿਆਂ ਨੂੰ ਦਿਆਂਗੇ ਸਤਾਮ ਦੇ ਬੰਦੇ ਜਿਸ ਤਾਂ ਰੇੜੀਆਂ ਵਾਲਿਆਂ ਨੂੰ ਲਿਆਉਂਗੇ ਆ ਜਿਹੜੇ ਹੁਣ ਤਿਤਲੀਆਂ ਲੈ ਕੇ ਗਏ ਨੇ ਰੇੜੀਆਂ ਵਾਲੇ ਨੇ ਜਿਹੜਾ ਚੱਬੇ ਵਾਲ ਗਿਆ ਉਹ ਰੇੜੀ ਵਾਲਾ ਵਾ ਭਗਵਾਨ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਡੇ ਕੈਮਰੇ ਦੇ ਜ਼ਰੀਏ ਜਿਹੜਾ ਜੀਪੀ ਸਾਡਾ ਲੈ ਕੇ ਗਏ ਨੇ ਡਿਫੈਕਟ ਉਹ ਰੇੜੀ ਵਾਲਾ ਵਾ ਜਿਹੜਾ ਹੁਣ ਤੁਸੀਂ ਕੱਲ ਪਰਸੋ ਪਵਨ ਟੀਨੂ ਪੁੱਟ ਕੇ ਲੈ ਕੇ ਗਿਆ ਕਾਲੀਆਂ ਦਾ ਉਹ ਰੇੜੀ ਵਾਲਾ ਹੈ ਪੰਜ ਮਨਿਸਟਰਸ ਤਿੰਨ ਐਮਐਲਏ ਇੱਕ ਕਮੇਡੀਅਨ ਕਿੱਥੇ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਮੇਰੀ ਤਾਂ ਤੁਹਾਨੂੰ ਆ ਆ ਦੇਖ ਲਓ ਸਾਰੇ ਸੰਗਰੂਰ ਦੇ ਹੱਥ ਬੰਨ ਕੇ ਮੇਰੀ ਬੇਨਤੀ ਆ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਜਿਹੜੇ ਕਿ ਬਹੁਤ ਅੱਛੇ ਬੰਦੇ ਨੇ ਜਿਹੜੇ ਜਜ਼ਬਾਤੀ ਨੇ ਜਿਨ੍ਹਾਂ ਨੇ ਕ੍ਰਾਂਤੀ ਲਿਆਉਣ ਦਾ ਯਤਨ ਕੀਤਾ ਲੇਕਿਨ ਇਹਨਾਂ ਨੇ ਗਰਪਪਾਤ ਕੀਤਾ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਸ ਕ੍ਰਾਂਤੀ ਦਾ ਇਸ ਰੈਵੋਲੂਸ਼ਨ ਦਾ ਇਸ ਬਦਲਾਵ ਦਾ ਮੈਂ ਤੁਹਾਨੂੰ ਅਪੀਲ ਆ ਕਿ ਅਗਰ ਤੁਸੀਂ ਪੰਜਾਬ ਹਕੈਸੀ ਹੋ ਪਾਰਟੀ ਮੱਤ ਦੇਖਿਓ ਇੱਕ ਵਾਰ ਇਹਨਾਂ ਨੂੰ ਸਬਕ ਸਿਖਾਓ ਕਿ ਤੁਸੀਂ ਸਾਡੇ ਨਾਲ ਗਲਤ ਵਹਿਦੇ ਕੀਤੇ ਨੇ ਝੂਠ ਬੋਲਿਆ ਵਾ ਔਰ ਤੁਸੀਂ ਸੈਂਕੜੇ ਕਰੋੜ ਦੇ ਕਰਪਸ਼ਨ ਦੇ ਸਕੈਂਡਲਸ ਵਿੱਚ ਫਸਿਆ ਕੇਜਰੀਵਾਲ ਮਨੀਸ਼ ਸੋਡਿਆ ਤੇ ਉਹਦੀ ਸਤਿੰਦਰ ਜੈਨ ਦੀ 1.5 ਸਾਲ ਹੋ ਗਏ ਅ ਦਿੱਲੀ ਤਿਹਾੜ ਜੇਲ੍ਹ ਵਿੱਚ ਬੰਦ ਨੇ ਜ਼ਮਾਨਤਾ ਸੁਪਰੀਮ ਕੋਰਟ ਨੇ ਰਿਜੈਕਟ ਕੀਤੀਆਂ ਹੋਈਆਂ ਨੇ ਫਿਰ ਵੀ ਆਪਣੇ ਆਪ ਨੂੰ ਕਹੀ ਜਾਂਦੇ ਕੱਟੜ ਮੰਦਾਨਰ that means they are challenging, challenging the uh, judicial authority of this country ਤੇ ਸਾਨੂੰ ਪੰਜਾਬ ਦੇ ਵਿੱਚ ਆਣ ਕੇ ਕਹਿੰਦੇ ਨੇ ਕਿ ਤੁਸੀਂ ਸਮਝ ਲੈਣਾਂ ਜੀ ਸਾਨੂੰ ਫੜ ਕੇ ਅੰਦਰ ਦਿੱਤਾ 4 ਮਹੀਨੇ ਮੈਨੂੰ ਬੇਗੁਨਾਹ ਇੱਕ ਐਨਡੀਪੀਐਸ ਕੇਸ ਵਿੱਚ ਜਿੱਦਣ ਜ਼ਮਾਨਤ ਹੋਈ 4 ਜਨਵਰੀ 2024 ਨੂੰ ਇੱਕ ਮੁਕਦਮਾ 3 ਵਜੇ ਤੜਕੇ ਕਰਕੇ ਦਰਜ ਸੁਭਾਨਪੁਰ ਪੁਲਿਸ ਸਟੇਸ਼ਨ ਜੇਲ੍ਹ ਦੇ ਵਿੱਚ ਤਿੰਨ ਪੁਲਿਸ ਅਫਸਰਸ ਡੀਐਸਪੀ ਬੈਠੇ ਸੀ ਮੈਨੂੰ ਗ੍ਰਿਫਤਾਰ ਕਰਨ ਲਈ ਦਰਜਨਾ ਕਾਂਗਰਸ ਦੇ ਬੰਦਿਆਂ ਦੇ ਝੂਠੇ ਪਰਚੇ ਦਰਜ ਕਿੰਨੇ ਐਕਟਿਵਿਸਟ ਜਿਨ੍ਹਾਂ ਦੇ ਬਾਹਮ ਮਰੋੜ ਕੇ ਉਹਨਾਂ ਦੇ ਪਰਚੇ ਦਰਜ ਆ ਚੱਬੇਵਾਲ ਜਿਹੜਾ ਬਾਹਮ ਮਰੋੜ ਕੇ ਲੈ ਕੇ ਗਏ ਨੇ ਹੁਣ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਤੁਸੀਂ ਕਹਿੰਦੇ ਕਿ ਬੀਜੇਪੀ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦੀ ਮੈਂ ਕਹਿੰਦਾ ਦੁਰਉਪਯੋਗ ਕਰਦੀ ਹੈ ਹਾਂਜੀ ਯੈਸ ਕਰਦੀ ਹੈ ਦੁਰਉਪਯੋਗ ਪਰ ਤੁਸੀਂ ਇਹ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦਾ ਪੰਜਾਬ ਵਿੱਚ ਉਸੇ ਤਰਜ਼ ਤੇ ਉਹਨਾਂ ਤੋਂ ਬਾ ਕਿ ਤੁਸੀਂ ਝੂਠੇ ਪਰਚੇ ਦਰਜ ਨਹੀਂ ਕੀਤੇ ਲਿਆਓ ਮੇਰੇ ਨਾਲ ਮੇਰੀ ਜਨਤਕ ਬਹਿਸ ਦੀ ਚੁਣੌਤੀ ਹੈ ਭਗਵੰਤ ਮਾਨ ਨੂੰ ਕਿ ਆ ਜਾ ਹੁਣ ਸੱਤ ਵਿੱਚ ਵਿਧਾਨ ਸਭਾ ਵਿੱਚ ਤਾਂ ਸਾਨੂੰ ਬੋਲਣੇ ਦਿੰਦੇ ਮਾਈਕ ਹੱਥ 'ਚ ਇਹਨਾਂ ਦੇ ਸਪੀਕਰ ਹੱਥ 'ਚ ਇਹਨਾਂ ਦੇ ਟਾਈਮਰ ਹੱਥ 'ਚ ਇਹਨਾਂ ਦੇ ਆ ਪੰਜਾਬ ਦੇ ਇਸ ਤੇਰੀ ਅਖੋਤੀ ਰਾਜਧਾਨੀ ਵਿੱਚ ਇੱਥੇ ਰੱਖ ਇੱਕ ਡਿਬੇਟ ਮੇਰੇ ਨਾਲ ਤੇ ਮੈਨੂੰ ਸਾਬਤ ਕਰਕੇ ਦੇਖ ਕਿ ਜਿਹੜਾ ਪਰਚਾ ਮੇਰੇ ਦੇ ਉੱਤੇ ਹੋਇਆ ਕਿ ਉਹ ਸੱਚਾ ਸੀਗਾ ਮੈਂ ਰਾਜਨੀਤੀ ਛੱਡ ਦੂੰਗਾ ਜੇ ਸਾਬਤ ਕਰ ਦੇਵੇ ਤਾਂ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਹਾਈ ਕੋਰਟ ਨੇ ਬੇਲ ਅਸੀਂ ਫਿਰ ਵੀ ਸਮਝ ਲੈਣਾ ਹੈ ਔਰ ਦੂਸਰਾ ਮੈਂ ਕਹਿਣਾ ਚਾਹਣਾ ਕਿ ਉੱਥੇ ਸ਼ੋਰ ਮਚਾਉਂਦੇ ਨੇ ਕਿ ਗੋਦੀ মিডিਆ ਬਣਾ ਦਿਆ ਹੈ ਭਾਜਪੀ ਨੇ ਬਣਾਇਆ ਵਾ ਮੈਂ ਕਹ ਰਿਹਾ ਜੇ ਇੰਟਾਇਰ ਨੈਸ਼ਨਲ ਮੇਨਸਟ੍ਰੀਮ মিডিਆ ਹੈਜ਼ ਬਿਕਮ ਅ ਹੈਂਡ ਟੂਲ ਇਨ ਦੀ ਹੈਂਡਸ ਆਫ ਦ ਰੂਲਿੰਗ ਡਿਸਪੈਂਸੇਸ਼ਨ ਭਾਜਪੀ ਪਰ ਕੀ ਤੁਸੀਂ ਪੰਜਾਬ ਦੇ ਵਿੱਚ ਮੇਨਸਟ੍ਰੀਮ মিডিਆ ਨਹੀਂ ਖਰੀਦਿਆ ਹੋਇਆ ਕੀ ਤੁਸੀਂ ਬੇਤਹਾਸ਼ਾ ਇਸ਼ਤਿਹਾਰਬਾਜ਼ੀ ਕਰਕੇ ਸਾਡੇ ਅਖਬਾਰਾਂ ਤੇ ਮੇਨਸਟ੍ਰੀਮ ਪ੍ਰਿੰਟ ਤੇ ਮੇਨਸਟ੍ਰੀਮ ਇਲੈਕਟ੍ਰੋਨਿਕ মিডিਆ ਨੂੰ ਨਹੀਂ ਖਰੀਦਿਆ ਆ ਤਾਂ ਪਰਮਾਤਮਾ ਦੀ ਕਿਰਪਾ ਨਾਲ ਆਰਗੇਨਿਕ মিডিਆ ਦਿਖਾ ਰਿਆ ਲੋਕਾਂ ਨੂੰ ਸੱਚ ਵਰਨਾ ਤਾਂ ਕੋਈ ਸੱਚ ਦਿਖਾਉਣ ਨੂੰ ਤਿਆਰ ਹੀ ਨਹੀਂ ਸੀਗਾ ਕਿਸਾਨਾਂ ਦਾ ਅੰਦੋਲਨ ਉਹਦਾ ਕੋਈ ਨਹੀਂ ਦਿਖਾਉਂਦਾ ਸ਼ੁਭਕਰਨ ਮਰ ਰਿਹਾ ਕੋਈ ਨਹੀਂ ਦਿਖਾ ਰਿਹਾ ਹਜ਼ਾਰਾਂ ਦੇ ਇਕੱਠ ਹੋ ਰਹੇ ਨੇ ਉਗਰਾਹਾਂ ਸਾਹਿਬ ਦੇ ਜਾਂ ਦੂਸਰੀਆਂ ਭਾਰਤੀ ਕਿਸਾਨੀ ਉਹਨਾਂ ਕੋਈ ਨਹੀਂ ਦਿਖਾ ਰਿਹਾ ਇਸ ਕਰਕੇ ਤੁਸੀਂ ਵੀ ਉਹੀ ਕੰਮ ਕੀਤਾ ਜੋ ਭਾਜਪਾ ਨੇ ਮੀਡੀਆ ਨੂੰ ਕੰਟਰੋਲ ਕਰਨ ਦਾ ਕਿ ਔਰ ਪੰਜਾਬ ਦੇ ਵਿੱਚ ਸਰਕਾਰ ਅਗਰ ਹੈ ਤਾਂ ਬਿਜਲੀ ਦੇ ਖੰਭਿਆਂ ਦੀ ਸਰਕਾਰ ਬਣ ਕੇ ਰਹੇਗੀ there is no government on the ground there is complete lawlessness ਰੋਜ਼ ਲਾਅ ਐਂਡ ਆਰਡਰ ਦੇ ਵਿੱਚ ਗਦਰ ਮਚਾ ਮਾਫੀਆ ਇਜ਼ ਰੂਲਿੰਗ ਦਾ ਰੂਸਤ ਗੁਜਰਾ ਪਿੰਡ ਔਰ ਸੁਨਾਮ ਦੇ ਪਿੰਡਾਂ ਵਿੱਚ 25 ਬੰਦਿਆਂ ਦੀ ਮੌਤ ਹੋ ਜਾਣਾ ਇਹ ਦਰਸਾਉਂਦਾ ਵਾ ਕਿ ਸ਼ਰਾਬ ਮਾਫੀਆ ਜ਼ਿੰਦਾ ਵਾ ਇਲੀਗਲ ਮਾਈਨਿੰਗ ਮਾਫੀਆ ਦੀ ਰਿਪੋਰਟ ਮੈਂ ਤੁਹਾਡੇ ਪੇਸ਼ ਕਰਤੀ ਤੁਹਾਨੂੰ ਫਿਰ ਭੇਜ ਦੂੰਗਾ ਏਡੀਜੀਪੀ ਇੰਟੈਲੀਜੈਂਸ ਰਿਪੋਰਟ ਹੈ ਤਾਜੀ ਜਿਹੜੀ ਕਹਿੰਦੀ ਕਿ 14-15 ਜ਼ਿਲ੍ਹਿਆਂ ਦੇ ਵਿੱਚ ਆ ਫਲਾਣੇ ਬੰਦੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ ਆ ਅਫਸਰ ਗੈਰ ਕਾਨੂੰਨੀ ਮਾਈਨਿੰਗ ਵਿੱਚ ਸਹਾਇੀ ਨੇ ਨੋ ਐਕਸ਼ਨ ਐਟ 올 ਆ ਸਰਬਜੀਤ ਕੌਰ ਮਾਨੂੰ ਕਹਿੰਨੇ ਇੱਕ ਜੀ ਐਨ ਆਰ ਆਈ ਦੀ ਜਗਰਾਉਣ ਦੀ ਪ੍ਰਾਪਰਟੀ ਚੱਕ ਲਈ ਨਜਾਇਜ਼ ਕਬਜ਼ਾ ਕੀਤਾ ਹੋ ਤਾਂ ਤੁਹਾਡੀ ਮਿਹਰਬਾਨੀ ਨਾਲ ਤੁਸੀਂ ਮੀਡੀਆ ਨੇ ਉਠਾਇਆ ਤੇ ਉਹਨੂੰ ਛੱਡਣਾ ਪੈ ਗਿਆ ਕਿ ਉਹ ਰੀਅਲ ਏਸਟੇਟ ਮਾਫੀਆ ਨਹੀਂਗਾ ਕਿਹੜਾ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਪਨਪ ਨਹੀਂ ਰਿਹਾ ਡਰੱਗ ਮਾਫੀਆ ਪੂਰਾ ਪ੍ਰਚਲਿਤ ਹੈਗਾ ਨਿਤ ਦਿਨ ਸਾਡੇ ਬੱਚੇ ਸਰਿੰਜਾਂ ਲਾ ਕੇ ਚਿਟਾ ਲੈ ਕੇ ਮਰ ਰਹੇ ਨੇ ਵੇਅਰ ਇਜ਼ ਦ ਡਰੱਗ ਕੰਟਰੋਲ ਕਿੱਥੇ ਬੇਅਦਬੀਆਂ ਦਾ ਕੰਟਰੋਲ ਕਹਿੰਦੇ ਸੀ ਜੀ 24 ਘੰਟਿਆਂ ਚ ਅਸੀਂ ਬੇਅਦਬੀਆਂ ਦਾ ਇਨਸਾਫ ਕਰਾਵਾਂਗੇ ਇੱਕ ਫਾਈਲ ਪੈਂਡਿੰਗ ਆ ਫਰੀਦਕੋਟ ਦੇ ਐਸ ਐਚ ਪੀ ਦੇ ਮੰਗੀ ਹੋਈ ਆ ਇਜਾਜ਼ਤ ਟੂ 295 ਏ ਦਾ ਕੇਸ ਹੈ ਕ੍ਰਿਮੀਨਲ ਐਕਟ ਦਾ ਹੋਮ ਮਿਨਿਸਟਰ ਹੋਮ ਮਿਨਿਸਟਰ ਭਗਵੰਤ ਮਾਨ ਦੇ ਟੇਬਲ ਤੇ ਪਈ ਪਿਛਲੇ ਪੌਣੇ 2 ਸਾਲ ਦੀ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਰਿਹਾ ਹੈ ਇਸ ਕਰਕੇ ਜੋ ਕੁਝ ਇਹ ਕਹਿ ਰਹੇ ਨੇ ਉਹ ਸਰਾਸਰ ਝੂਠ ਹਿਸ਼ਤਿਆਰਬਾਜੀ ਖੰਬੇਬਾਜੀ ਪੋਸਟਰਬਾਜੀ ਔਰ ਆਪਣੇ ਲੋਕਾਂ ਨੂੰ ਵਰਗਲਾ ਕਰਕੇ ਇਸ ਸਰਕਾਰ ਚਲਾ ਰਹੇ ਨੇ ਮੈਂ ਤੁਹਾਡੇ ਜ਼ਰੀਏ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੰਡੀਆ ਅਲਾਈਅੰਸ ਇੱਕ ਅੱਛੀ ਆਪਸ਼ਨ ਆ ਤੁਹਾਡੇ ਕੋਲ ਚਾਰਾਂ ਪਾਰਟੀਆਂ ਦੇ ਵਿੱਚੋਂ ਉਸ ਨੂੰ ਜਿਤਾਓ ਮੈਂ ਤੁਹਾਡੇ ਨਾਲ ਪ੍ਰਣ ਕਰਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਅਗਰ ਮੈਨੂੰ ਲੋਕ ਸਭਾ 'ਚ ਭੇਜੋਗੇ ਸੰਗਰੂਰ ਦੇ ਪੱਖ ਦੇ ਮਸਲੇ ਕੱਗਰ ਦਰਿਆ ਦਾ ਮਸਲਾ ਕਿਸਾਨਾਂ ਦੀ ਜਿਹੜੀ ਅਦਾਇਗੀ ਨਹੀਂ ਕੀਤੀ ਇਹਨਾਂ ਨੇ ਸਾਡੀ ਫਸਲਾਂ ਦੇ ਖਰਾਬੀ ਦੇ ਕਰ ਕਿਸਾਨਾਂ ਦਾ ਕਰਜ਼ਾ ਖੇਤ ਮਜ਼ਦੂਰਾਂ ਗਰੀਬਾਂ ਦਾ ਵਿਚਾਰਿਆਂ ਦਾ ਥੋੜਾ ਥੋੜਾ ਕਰਜ਼ਾ ਔਰ ਜੋ ਕੁਝ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਡਿਮਾਂਡਸ ਹੋਣ ਗਿਆ ਮੈਂ ਵਚਨਬੱਧ ਹਾਂ ਕਿ ਮੈਂ ਲੋਕ ਸਭਾ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਨਿਡਰਤਾ ਨਾਲ ਨਿਚਕਤਾ ਦੇ ਨਾਲ ਔਰ ਇਨਸਾਫ ਪਸੰਦੀ ਦੇ ਨਾਲ ਤੁਹਾਡੇ ਆਵਾਜ਼ ਪੰਜਾਬ ਦੇਸ਼ ਦੀ ਲੋਕ ਸਭਾ ਤੇ ਪਹੁੰਚਾਉਣ ਲਈ ਹੈ ਔਰ ਅੰਤ ਵਿੱਚ ਮੈਂ ਗੋਲਡੀ ਦਾ ਜਿਸ ਫਰਾਕ ਦੀ ਲਿਨਾਨ ਅੱਜ ਇਸ ਨੇ ਜਿਸ ਦੇਖੋ ਇੱਕ ਕਲ ਹੁੰਦੀ ਹੈ ਇੱਕ ਹੁੰਦਾ ਮਦਦ ਕਰਨੀ ਇੱਕ ਹੁੰਦਾ ਵਾ ਦਿਲੋਂ ਮਦਦ ਕਰਨੀ ਅੱਜ ਮੇਰੇ ਇਸ ਛੋਟੇ ਵੀਰ ਨੇ ਔਰ ਸਾਡੀ ਛੋਟੀ ਭੈਣ ਬੱਚੀ ਨੇ ਸਿਮਰਤ ਕੰਗੂਰਾ ਨੇ ਜੋ ਇੱਥੇ ਸਾਨੂੰ ਬੁਲਾ ਕੇ ਜਨਤਕ ਤੌਰ ਤੇ ਇਕੱਠ ਕਰਕੇ ਕੀਤਾ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰਣ ਕਰਦਾ ਵਾਦਾ ਕਰਦਾ ਮੈਂ ਹਮੇਸ਼ਾ ਆਪਣੇ ਛੋਟੇ ਤੋਂ ਛੋਟੇ ਬੰਦੇ ਵਰਕਰ ਦੀ ਕਦਰ ਪਾਈ ਹੈ ਜ਼ਿੰਦਗੀ ਦੇ ਵਿੱਚ ਮੈਂ ਕਦੀ ਝੂਠ ਨਹੀਂ ਬੋਲਿਆ ਤਾਂ ਮੈਂ ਇਹ ਤੁਹਾਨੂੰ ਤੁਹਾਡੇ ذریعے ਕਹਿ ਕੇ ਚੱਲਣਾ ਕਿ ਜਦੋਂ ਪਰਮਾਤਮਾ ਮੌਕੇ ਦਾ ਮੌਕਾ ਦੇਵੇਗਾ 2027 ਚ ਯੂ ਵਿਲ ਸੀ ਤੂਰੀ ਸ਼ਾਈਨਿੰਗ ਇਨ ਪੰਜਾਬ ਔਰ ਜਿਹੜਾ ਲਾਸਟ ਇੱਕ ਗੱਲ ਬੀਜੇਪੀ ਦੀ ਪੁਲਿਸ ਨੇ ਸ਼ਾਈਨਿੰਗ ਤੋਂ ਮੈਨੂੰ ਯਾਦ ਆ ਕਿ ਯਾਦ ਆ ਤੁਹਾਨੂੰ ਕਿ 2004 ਚ ਇੱਕ ਨਾਰਾ ਲਾਇਆ ਸੀ ਵਾਜਪਾਈ ਸਾਹਿਬ ਦੀ ਸਰਕਾਰ ਨੇ ਇੰਡੀਆ ਸ਼ਾਈਨਿੰਗ ਹਾਰ ਦੇਖਣੀ ਪਈ ਸੀ ਹੁਣ ਕਹਿ ਰਹੇ ਨੇ ਕਿ ਵਾਈਬਰੈਂਟ ਇੰਡੀਆ ਵਿਕਸਿਤ ਭਾਰਤ ਇੱਕ ਪਾਸੇ ਕਹਿ ਰਹੇ ਨੇ ਭਾਰਤ 2000 ਪਤਾ ਨਹੀਂ ਸ਼ਾਇਦ 45 ਵਿੱਚ 47 ਚ ਪਤਾ ਨਹੀਂ ਕਿੰਨੇ ਟ੍ਰਿਲੀਅਨ ਇਕਨੋਮੀ ਬਣਨ ਜਾ ਰਹੀ ਹੈ ਇੱਕ ਪਾਸੇ ਆਪ ਹੀ ਮੰਨੀ ਜਾਂਦੇ ਨੇ ਕਿ ਸਾਡਾ 140 ਕਰੋੜ ਵਿੱਚੋਂ 82 ਕਰੋੜ ਰੁਪਇਆ ਮੁਫਤ ਅਨਾਜ ਲੈ ਰਿਆ ਹਲੇ ਜਿਹੜਾ ਦੇਸ਼ ਦਾ 140 ਕਰੋੜ ਚੋਂ 82 ਕਰੋੜ ਬੰਦਾ ਮੁਫਤ ਅਨਾਜ ਆਟੇ ਦਾਲ ਦੇ ਉੱਤੇ ਨਿਰਭਰ ਹੈਗਾ ਇਹਦਾ ਮਤਲਬ ਕਿ ਉਹ ਗਰੀਬੀ ਸਤਾ ਤੋਂ ਥੱਲੇ ਰਹਿ ਰਿਹਾ ਵਾ ਉਹਨੂੰ ਆਪਾਂ ਵਿਕਸਿਤ ਭਾਰਤ ਕਿੱਦਾਂ ਕਹਿ ਸਕਦੇ ਬਾਕੀ ਬੇਰੋਜ਼ਗਾਰੀ ਪੇਤਾਹਾਸ਼ਾ ਮਲ ਨਿਊਟ੍ਰੀਸ਼ਨ ਬੱਚਿਆਂ ਦੀ देयर आर ਸੋ ਮਨੀ ਇੰਟਰਨੈਸ਼ਨਲ ਰਿਪੋਰਟਸ ਵਿਚ ਇੰਡੀਕੇਟ ਦੈਟ ਦੀ ਗ੍ਰਾਫ ਆਫ ਇੰਡੀਆ ਅੰਡਰ ਦ ਪ੍ਰੈਸੈਂਟ ਰੂਲ ਆਫ 10 ইয়ারਸ ਆਫ ਬੀਜਪੀ ਹੈਸ ਡਿਕਲਾਈਨਡ ਟੂ ਸੱਚ ਐਨ ਐਕਸਟੈਂਡ ਹਿਊਮਨ ਰਾਈਟਸ ਆ ਰਿਕਾਰਡ ਬਹੁਤ ਮਾੜਾ ਬਹੁਤ ਇੰਟਰਨੈਸ਼ਨਲ ਪਬਲਿਕ ਡੋਮੇਨ ਦੇ ਵਿੱਚ ਇਹ ਸਾਰੀਆਂ ਗੱਲਾਂ ਗਰਾਵਿਟ ਵੱਲ ਗਈਆਂ ਨੇ ਤਾਂ ਕਰਕੇ ਮੈਂ ਇਹ ਗੱਲ ਨਾ ਰੱਖਿਆ ਤੁਹਾਡਾ ਮੀਡੀਆ ਦਾ ਇੱਥੇ ਆਉਣ ਦੀ ਬਹੁਤ ਬਹੁਤ ਤੁਹਾਨੂੰ ਜਿਹੜੀ ਇੰਡੀਆ ਅਲਾਈਜੈਂਸ ਤੋਂ ਆਉਂਦੀ ਗੱਲ ਕੀਤੀ ਹੈ ਕੇਜਰੀਵਾਲ ਵੀ ਦਾ ਉਹਦਾ 파ਟ ਨੇ ਤੁਹਾਡੇ ਜਿਹੜੇ ਸੀਨੀਅਰ ਲੀਡਰ ਨੇ ਕੇਜਰੀਵਾਲ ਨੂੰ ਛਡਾਉਣ ਦੇ ਲਈ ਦਿੱਲੀ ਤੋਂ ਧਰਨੇ ਦੇ ਵਿੱਚ ਗਈ ਸੀ ਫਿਰ ਲੋਕ ਇੰਡੀਆ ਅਲਾਈਜੈਂਸ ਕਿਉਂ ਜਿਦਾਨ ਕਿਉਂਕਿ ਇਹ ਵੀ ਤਾਂ ਉਹਨਾਂ ਨਾਲ ਹੀ ਨਾਲ ਇੱਕ ਗੱਲ ਸਮਝੋ ਅੱਛੀ ਤਰ੍ਹਾਂ ਨਾਲ ਇੰਡੀਆ ਬ੍ਰਾਡਰ ਅਲਾਈਜੈਂਸ ਹੈਗਾ ਵਾ ਸਾਡਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਕੋਈ ਅਲਾਈਜੈਂਸ ਨਹੀਂ ਕਰ ਮੈਂ ਬੈਠਾ ਤੁਹਾਡੇ ਸਾਹਮਣੇ ਸਭ ਤੋਂ ਵੱਡਾ ਸ਼ਿਕਾਰ ਸਾਡਾ 99.999% ਕੇਡਰ ਵਾਸ ਵਿਕਟਿਮਾਈਜ਼ਡ ਇਹ ਸਰਪੰਚਾਂ ਕਾਂਗਰਸੀਆਂ ਦੇ ਲੱਭ ਲੱਭ ਕੇ ਕੱਢ ਕੱਢ ਕੇ ਪਰਚੇ ਕੌਂਸਲਰਾਂ ਦੇ ਉੱਤੇ ਪਰਚੇ ਕਮੇਟੀਆਂ ਤੋੜਤੀਆਂ ਪ੍ਰਧਾਨਗੀਆਂ ਚੱਕ ਦਿੱਤੀਆਂ ਸਰਕਾਰੀ ਤੰਤਰ ਨਾਲ ਇੱਥੇ ਸਾਡਾ ਕੋਈ ਉਹਨਾਂ ਦਾ ਕੀ ਅਲਾਈਅንስ ਹੈਗਾ ਇਹ ਸਾਡਾ ਕੋਈ ਸਹੂਕਾਰ ਨਹੀਂ ਹੈਗਾ ਔਰ ਸਾਨੂੰ ਇਹ ਗੱਲ ਦਾਅਵੇ ਨਾਲ ਮੈਂ ਕਹਿ ਸਕਦਾ ਵਾਂ ਕਿ ਜਿਹੜੀ ਵੀ ਵੋਟ ਸਾਨੂੰ ਪਾਊਗੀ ਉਹ ਜੈਨੂਇਲੀ ਇੰਡੀਆ ਅਲਾਈਅንስ ਵਿੱਚ ਜਾਊਗੀ ਜਿਹੜੀਆਂ ਕਿਸੇ ਹੋਰ ਪਾਰਟੀ ਨੂੰ ਜਾਵੇਗੀ ਇਟ ਇਜ਼ ਆਲ ਡਾਊਟਫੁਲ ਵੋਟ ਆਈ ਡੋਨਟ ਨੋ ਵੇਅਰ ਇਟ ਇਜ਼ ਗੋਇੰਗ ਟੂ ਗੋ ਐਟ ਦੀ ਐਂਡ ਆਫ ਦਿ ਡੇ ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਨੂੰ ਲੱਗਦਾ ਵਾ ਕਿ ਕੋਈ ਬੇਈਮਾਨ ਆਦਮੀ ਆ ਮੈਂ ਜੋ ਵੀ ਆਪਣੀ ਕਮਿਟਮੈਂਟ ਤੁਹਾਡੇ ਨਾਲ ਕਰਨ ਵਾਸਤੇ ਆਇਆ ਵਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਮੈਨੂੰ ਇੱਥੋਂ ਇਲੈਕਟ ਕਰਕੇ ਭੇਜੋਗੇ ਆਈ ਵਿਲ ਡਿਸਚਾਰਜ ਮਾਈ ਡਿਊਟੀਆਂ ਐਜ਼ ਮੈਂਬਰ ਪਾਰਲੀਮੈਂਟ ਲੋਕ ਸਭਾ ਸੰਗਰੂਰ ਐਂਡ ਸਟੇ ਪੁੱਟ ਹੇਅਰ ਅੰਟਿਲ ਐਂਡ ਅਨਲੈਸ ਜਦ ਤੱਕ ਮੇਰੀ ਲੋਕੀਏ ਇਥੇ ਰਿਸਪੈਕਟ ਮੇਰੀ ਬਾਹ ਫੜ ਕੇ ਰੱਖਣ। ਖੈਰ ਸਭ ਸਿੰਘ ਤੁਹਾਡੇ ਕਿਸੇ ਸਿੰਘ ਮਾਨ ਨੇ ਮੀਟ ਹੈ ਨਹੀਂ ਕਿਸ ਨੂੰ ਫਾਈਟ ਸਮਝਦੇ ਦੇਖਦੇ ਤੁਸੀਂ। ਮੈਨੂੰ ਹਲੇ ਸਭ ਦੀ ਤੁਸੀਂ ਰਿਸਪੈਕਟ ਵੀ ਕੀਤੀ ਸੀ ਵੀ ਮੈਂ ਉਹਨਾਂ ਦੇ ਗੇਸ ਤੇ ਹਾਂ। ਮੈਂ ਮੇਰਾ ਮੰਨਣਾ ਹਲੇ ਕਿ ਥੋੜਾ ਜਿਹਾ ਮੈਨੂੰ ਗਰਾਊਂਡ ਤੇ ਉਤਰ ਲੈਣ ਦਿਓ। ਇੱਕ ਗੱਲ ਜ਼ਰੂਰ ਮੈਨੂੰ ਨਜ਼ਰ ਆ ਰਹੀ ਕਿ ਝਾੜੂ ਦਾ ਗਰਾਫ ਬਹੁਤ ਬੁਰੀ ਤਰ੍ਹਾਂ ਡਿੱਗਿਆ ਉਹਨਾਂ ਦੇ ਆਪਣੇ ਵਰਕਰ ਵੀ ਬਹੁਤ ਨਾਰਾਜ਼ ਨੇ ਉਹੀ ਮੈਨੂੰ ਕੰਟੈਕਟ ਕਰ ਰਹੇ ਨੇ ਚੰਗੇ ਚੰਗੇ ਸੀਨੀਅਰ ਜਿਹੜੇ ਉਹਨਾਂ ਦੇ ਲੈਵਲ ਦੇ ਇੱਥੋਂ ਤੱਕ ਕਿ ਉਹਨਾਂ ਦੇ ਬਲॉक्स ਦੇ ਪ੍ਰੈਜ਼ੀਡੈਂਟ ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਹੈਨ ਉਹ ਸਾਰੇ ਸਾਡੇ ਨਾਲ ਸੰਪਰਕ 'ਚ ਨੇ ਤਾਂ ਅਗਰ ਅਗਰ ਉਹਨਾਂ ਦਾ ਵਰਕਰ ਕੈਡਰੀ ਹਤਾਸ਼ ਆ ਨਾਰਾਜ਼ ਹੈ ਕਿਉਂਕਿ ਉਹਨਾਂ ਨੂੰ ਮਿਲਿਆ ਹੀ ਕੁਝ ਨਹੀਂ ਵਿਚਾਰਿਆਂ ਨੂੰ ਇਸ ਕਰਕੇ ਮੈਨੂੰ ਲੱਗਦਾ ਕਿ ਮੀਥੇਰ ਦੀ ਪੋਜੀਸ਼ਨ ਕਾਫੀ ਡਾਮਾਡੋਲ ਹੈਗੀ ਆ ਸਰਦਾਰ ਸਿਮਰਜੀਤ ਸਿੰਘ ਮਾਨ ਹੈਜ਼ ਆਲਵੇਸ ਵਨ ਔਨ ਸਪੈਸ਼ਲ ਓ ਪਿਛਲੀ ਆਰ ਸਿੱਧੂ ਮੂਸੇਵਾਲੇ ਦਾ ਕਤਲ ਦੀਪ ਸਿੱਧੂ ਦਾ ਮੌਤ ਹੋਣਾ ਇੱਕ ਜਜ਼ਬਾਤੀ ਲਹਿਰ ਸੀਗੀ ਔਰ ਉਹਨਾਂ ਨੂੰ ਵੋਟ ਪਈ ਜਦ ਰਹੀ ਉਹਨਾਂ ਦਾ ਆਪਣਾ ਡਾਟਾ ਬੇਸ ਹੈਗਾ ਵੋਟ ਦਾ ਜਦੋਂ ਸੱਤ ਇਲੈਕਸ਼ਨਾਂ ਲੜੇ ਨੇ ਉਹਦੇ ਚ ਉਹ ਪੰਜ ਵਾਰ ਹਾਰੇ ਨੇ ਜਦੋਂ ਹਾਰਦੇ ਨੇ ਉਹਨਾਂ ਦੀ ਵੋਟ 40 45 50 55 60 ਹਜ਼ਾਰ ਰਹਿੰਦੀ ਆ ਜਦ ਕਿ ਕਾਂਗਰਸ ਦੇ ਕਿਡਾ ਬੇਸਡ ਪਾਰਟੀ ਕੇਨਾ ਸਾਹਿਬ ਉਸ ਇਸ ਉਸ ਕਿਡਾ ਬੇਸਡ ਪਾਰਟੀ ਦੀ ਸਪੋਰਟ ਜਿਹੜੀ ਆ ਉਹ ਵਰਸਟ ਇਲੈਕਸ਼ਨ ਤੁਸੀਂ ਕੱਢ ਕੇ ਦੇਖ ਲਓ 2022 ਦਾ ਡਾਟਾ ਸਾਨੂੰ 2 ਲੱਖ 118 ਹਜ਼ਾਰ ਵੋਟ ਪਈ ਆ 2.5 ਲੱਖ ਨਾਲ ਉਹ ਜਿੱਤੇ ਨੇ ਤੋ ਕਾਂਗਰਸ ਦੇ ਟੀਚੇ ਤੋਂ ਇਹ ਸੀਟ ਜਿੰਨੀ ਕੋ ਬਹੁਤੀ ਦੂਰ ਨਹੀਂ ਹੈਗੀ ਕਹਿੰਦਾ ਸਰ ਤੁਹਾਨੂੰ ਕਿੰਨੇ ਕਿੰਨੇ ਪਿੰਡ-ਪਿੰਡ ਤੁਸੀਂ ਜਾਉਂਗੇ ਚੋ ਮੈਂ ਹਾਂਜੀ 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 ਅੱਜ ਤਾਂ ਸਿਰਫ ਸ਼ੁਰੂਆਤ ਆ ਪਹਿਲਾਂ ਮੈਂ ਸਾਰੇ 9 ਹਲਕਿਆਂ ਦੇ ਵਿੱਚ ਆਪਣੇ ਵਰਕਰਸ ਨੂੰ ਮਿਲਣ ਜਾ ਰਿਹਾ ਹਾਂ ਜਦ ਜਦ ਇਹ ਰਾਉਂਡ ਕੰਪਲੀਟ ਹੋ ਜਾਊਗਾ ਬਾਡੀ ਕੰਪਲੀਟ ਹੋ ਚੁਗੀ ਫਿਰ ਪਿੰਡਾਂ ਦਾ ਦੌਰਾ ਹੋਵੇਗਾ ਕਸਬਿਆਂ ਦਾ ਦੌਰਾ ਹੋਵੇਗਾ ਸਰ ਤੁਸੀਂ ਕਿਹਾ ਵੀ ਤੁਸੀਂ ਕਿ ਭਗਵੰਤ ਮਾਨ ਨੇ ਜਿਹੜੀ ਨਿੱਜੀ ਬਦਲਾਖੋਰੀ ਉਹ ਕੀਤੀ ਆ ਤਾਂ ਤੁਸੀਂ ਪਲਾਟੋ ਇੱਥੇ ਆਏ ਹੋ ਉਹ ਵੀ ਕਿਤੇ ਨਾ ਕਿਤੇ ਨਿੱਜੀ ਬਦਲਾਖੋਰੀ ਦੇ ਕਾਰਨ ਆਇਆ ਕਿਤੇ ਨਾ ਕਿਤੇ ਕਿਉਂਕਿ ਲੋਕਲ ਲੀਡਰ ਸਾਡੇ ਗੋਲ ਦੇ ਸਾਹ ਵੀ ਨਾਰਾਜ਼ ਹੋਏ ਇਸੇ ਕੱਲ ਕਿਤੇ ਨਹੀਂ ਮੈਂ ਲੈਟ ਬੀ ਕਲੈਰੀਫਾਈ ਮੈਂ ਨਾ ਤਾਂ ਸੰਗਰੂਰ ਦੀ ਟਿਕਟ ਮੰਗੀ ਸੀ ਜੀ ਨਾ ਮੈਂ ਕਿਤੇ ਅਪਲਾਈ ਕੀਤਾ ਨਾ ਮੈਂ ਦਿੱਲੀ ਗਿਆ ਇਹ ਤਾਂ ਸਰਕਮਸਟੈਂਸਸ ਇਹੋ ਜੇ ਬਿਲਡ ਹੋਏ ਨੇ ਕਿ ਉਹਨਾਂ ਨੂੰ ਐ ਲੱਗਿਆ ਪਾਰਟੀ ਨੂੰ ਕਿ ਮੈਨੂੰ ਉੱਥੇ ਆਣ ਕੇ ਇਲੈਕਸ਼ਨ ਲੜਨੀ ਮੈਂ ਕਿਸੇ ਚੁਣੌਤੀ ਤੋਂ ਨਹੀਂ ਭੱਜਿਆ ਇਹ ਕੋਈ ਬਦਲਾਖੋਰੀ ਦੀ ਲੜਾਈ ਨਹੀਂ ਭਗਵੰਤ ਮਾਨ ਦਾ ਤਾਂ ਇਸ਼ੂ ਬਹੁਤ ਛੋਟਾ ਜਿਹਾ ਹੈਗਾ ਉਹ ਤਾਂ ਜੋ ਮੇਰੇ ਨਾਲ ਹੋਇਆ ਉਹ ਤਾਂ ਮੈਂ ਕੋਟਾ ਕਚੇਰੀਆਂ 'ਚ ਲੜ ਰਿਹਾ ਹਾਂ ਇਹਨਾਂ ਨੇ ਮੇਰੀ ਜਮਾਨਤ ਡਿਸਪेंस ਕਰਾਉਣ ਗਏ ਸੀਗੇ ਸੁਪਰੀਮ ਕੋਰਟ ਆਫ ਇੰਡੀਆ 'ਚ ਵਗਾ ਕੇ ਮਾਰੀ ਅਗਲੇ ਨੇ ਔਰ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਮਗਰਲੀ ਟ੍ਰਾਇਲ ਜਿਹੜੀ ਥੱਲੜੀ ਆ ਜਦ ਤੱਕ ਸੁਪਰੀਮ ਕੋਰਟ ਵਿਹੇਰਿੰਗ ਚੱਲ ਰਹੀ ਆ ਦੀ ਟ੍ਰਾਇਲ ਇਨ ਫਾਜ਼ਲ ਕਾ ਕੋਰਟ ਹੈਜ਼ ਬੀਨ ਸਟੇਡ ਧੇਰਫੋਰ ਇਹ ਮੇਰੀ ਕੋਈ ਪਰਸਨਲ ਲੜਾਈ ਨਹੀਂ ਹੈਗੀ ਉਹਨਾਂ ਨੂੰ ਮਾਫ ਕਰਨਾ ਉਹ ਤਾਂ ਮੈਂ ਬਾਅਦ ਜਦੋਂ ਸਮਾਂ ਆ ਇਸ ਇਸ ਕੱਲ ਨੂੰ ਜਸਟਿਸ ਐਂਡ ਤੱਕ ਲੈ ਕੇ ਜਾਣਾ ਕਿਉਂਕਿ ਅਗਰ ਲੀਡਰ ਆਫ ਆਪੋਜੀਸ਼ਨ ਨਾਲ ਤੇ ਐਮ ਐਲ اے ਤਿੰਨ ਵਾਲੀ ਨਾਲ ਇਹ ਐ ਐਂਡੀ ਪੀਐਸ ਦਾ ਝੂਠਾ ਮੁਕੱਦਮਾ ਦਰਜ ਕਰ ਸਕਦੇ ਪੁਲਿਸ ਵਾਲੇ ਤੇ ਗਵਰਨਮੈਂਟ ਮਿਲ ਕੇ ਇਹ ਕੱਲ ਨੂੰ ਕਿਸੇ ਵੀ ਆਮ ਵਿਅਕਤੀ ਨਾਲ ਕਰ ਸਕਦੇ ਇਸ ਕਰਕੇ ਮੇਰੀ ਉਹ ਲੜਾਈ ਕਾਨੂੰਨ ਅਨੁਸਾਰ ਅਦਾਲਤ ਅਨੁਸਾਰ ਲੌਜੀਕਲ ਕਨਕਲੂਜਨ ਤੱਕ ਲੈਣ ਲਈ ਮੈਂ ਵਚਨਬੱਧ ਹੈਗਾ ਬਟ ਨਾਟ ਇਨ ਦਿਸ ਇਲੈਕਸ਼ਨ ਇਹ ਇਲੈਕਸ਼ਨ ਹੈਗੀ ਆ ਇਸ਼ੂ ਬੇਸਡ ਜੀਪੀ ਐਂਡ ਆਲਸੋ ਅਗੇਂਸਟ ਦੀ ਰੌਂਗ ਪੋਲਿਸੀਜ਼ ਆਫ ਆਮ ਆਦਮੀ ਪਾਰਟੀ ਆਗਰੰਦਾ ਜਿਹੜਾ ਵੋਟਰ ਹੈ ਉਹ ਬਹੁਤ ਜ਼ਿਆਦਾ ਹੈ ਫਿਰ ਪਾਰਟੀ ਨੂੰ ਵੱਡਾ ਚਿਹਰਾ ਉਤਾਰਨ ਦੇ ਤੇ ਕੀ ਲੋੜ ਪੈਗੀ ਕਿ ਸੰਗਰੂਰ ਦੇ ਕਿਸੇ ਲੀਡਰ ਦੇ ਉੱਤੇ ਪਾਰਟੀ ਯਕੀਨ ਨਹੀਂ ਜੀ ਕਿ ਸੀਟ ਕਰ ਸਕਦੇ ਨੇ ਕਿਉਂਕਿ ਜੇਕਰ ਗੱਲ ਕੀਤੀ ਹੋਰ ਕਿਸੇ ਪਾਰਟੀ ਦਾ ਕੋਈ ਵੱਡਾ ਚਿਹਰਾ ਬਹੁਤ ਦੇਖੋ ਮੇਰੀ ਬੇਨਤੀ ਬੇਨਤੀ ਸੁਣੋ ਦੋ ਸਾਲ ਵੀ ਇਹਨਾਂ ਨੇ ਕਾਫੀ ਚੰਗੀ ਮਿਹਨਤ ਕਰਦੇ ਆ ਰਹੇ ਨੇ ਅੱਜ ਪਾਰਟੀ ਹਾਈ ਲੋਕ ਹੈਗਾ ਜੀ ਕਿ ਕਾਹਦੀ ਦਾ ਦਾਅਵਾ ਕਰੀਏ ਪਹਿਲਾਂ ਨਹੀਂ ਨਹੀਂ ਪਹਿਲਾਂ ਮੇਰੀ ਸੁਣੋ ਇਹ ਤਾਂ ਇੱਕ ਮਿੰਟ ਗੋਲਡੀ ਇਹ ਟਿਕਟ ਮੈਂ ਤਾਂ ਨਹੀਂ ਦਿੱਤੀ ਇਹ ਪਾਰਟੀ ਦੀ ਟਿਕਟ ਇੱਕ ਪ੍ਰੋਸੈਸ ਹੈ देयर इज ਅ ਰეკਮੈਂਡੇਸ਼ਨ ਫ্রম ਬਿਲੋ ਦੈਨ देर ਇਜ਼ ਅ ਸਕਰੀਨਿੰਗ ਕਮੇਟੀ ਦੈਨ देर ਇਜ਼ ਅ ਸੈਂਟਰਲ ਇਲੈਕਸ਼ਨ ਕਮੇਟੀ ਪਾਰਟੀ ਨੇ ਕੁਝ ਜਿਹੜੀ ਟਿਕਟ ਦਿੱਤੀ ਹੈ ਮੈਨੂੰ ਉਹ ਮੈਂ ਆਪਣੇ ਉਹਨਾਂ ਦੇ ਆਦੇਸ਼ ਦੇ ਨਾਲ ਆਇਆ ਇਹ ਟਿਕਟ ਮੰਗਣਾ ਸਭ ਦਾ ਅਧਿਕਾਰ ਆ ਗੋਲਡੀ ਦਲਬੀਰ ਦਾ ਵਜਿੰਦਰ ਸਿੰਗਲਾ ਜੀ ਦਾ ਕਾਲੇ ਢਿੱਲੋਂ ਦਾ ਅਗਰ ਕੋਈ ਹੋਰ ਵੀ ਮੰਗਦਾ ਮੈਂ ਉਹਦੀ ਸਪੋਰਟ ਕਰਦਾ ਹਾਂ ਬਟ ਵਾਂਸ ਦਾ ਪਾਰਟੀ ਹੈਜ਼ ਡਿਸਾਈਡਡ ਔਰ ਗੋਲਡੀ ਤੁਹਾਡੇ ਸਾਹਮਣੇ ਬੈਠੇ ਨੇ ਜਦ ਉਹ ਮੈਨੂੰ ਬੁਲਾ ਕੇ ਕਹਿ ਰਹੇ ਨੇ ਕਿ ਅਸੀਂ ਔਰ ਇਹਨਾਂ ਦੇ ਜਿਹੜੀ ਸਾਡੀ ਭੈਣ ਹੈ ਸਿਮਰਤ ਕੰਗੂੜਾ ਤੇ ਫਿਰ ਤਾਂ ਕੋਈ ইস্যੂ ਬਾਕੀ ਰਹਿ ਨਹੀਂ ਜਾਂਦਾ ਉਹਦਾ 22 ਵਿੱਚ ਜਮੀਨੀ ਟਾਣ ਦੇ ਵਿੱਚ ਸੜੋੜੀ ਨੂੰ ਉਤਾਰਿਆ ਗਿਆ ਜੀ ਬਸ ਹੁਣ ਦੋੜੀ ਆਪਾਂ ਆਪਾਂ ਮੇਰੇ ਵਾਲਾ ਗਾਇਬ ਨਜ਼ਰ ਮੇਰੇ ਵਾਲਾ ਟਾਪਿਕ ਖਤਮ ਹੋ ਗਿਆ ਆਪਾਂ ਨਵੀਂ ਕੋਈ ਹੋਰ ਪ੍ਰਸ਼ਨ ਕਰੀਏ ਇੱਕ ਮਿੰਟ ਇਹਨਾਂ ਦਾ ਸਵਾਲ ਵਿਜੇਂਦਰ ਸਿੰਘ ਮੇਰਾ ਫੋਨ ਲਿਆਇਓ ਮੈਂ ਵਿਜੇਂਦਰ ਸਿੰਘਲਾ ਵਿਜੇਂਦਰ ਸਿੰਘਲਾ ਨੂੰ ਪਟਿਆਲੇ ਮਿਲ ਕੇ ਆਇਆ ਹਾਂ ਉਸੇ ਕੱਲ 11 ਵਜੇ ਦਰਸ਼ਨ ਦੇਣਾ ਸੰਗਰੂਰ ਉਹਨਾਂ ਦੇ ਘਰ ਇੱਕ ਇਸੇ ਤਰ੍ਹਾਂ ਵਰਕਰਸ ਦੀ ਮੀਟਿੰਗ ਸੰਗਰੂਰ ਵਿੱਚ ਰੱਖੀ ਜਾ ਰਹੀ ਹੈ ਪਰਸੋ ਬਰਨਾਲੇ ਆ ਚੌਥੇ ਲੈ ਰਹੇ ਆ ਉਸ ਤੋਂ ਅਗਲੇ ਦਿਨ ਸੁਨਾਮ ਆ ਉਸ ਤੋਂ ਅੱਗੇ ਚੱਲਾਂਗੇ ਹੋਰ ਸਾਰੇ ਮੇਰੇ ਨਾਲ ਇੱਕ ਵੱਡੇ ਲੀਡਰ ਦਾ ਨਾਮ ਲਿਆ ਸੀ ਕੋਈ ਨਾਮ ਨਹੀਂ ਲਿਆ ਜੀ ਇਹਨਾਂ ਨੇ ਕੋਈ ਨਾਮ ਨਹੀਂ ਲਿਆ ਕੋਈ ਨਾਮ ਨਹੀਂ ਲਿਆ ਸਾਰਾ ਗੱਲ ਇੱਜਾ ਵੀ ਗੋਲਡ ਹੀ ਨੇ ਉਹ ਤੱਕ ਪਾਂ ਤਾਂ ਕਰਦੀ ਦੋਨੋਂ ਮੀਆਂ ਬੀਬੀ ਇਹ ਮਿਹਨਤ ਕਰਦੇ ਨੇ ਪਿੰਡ ਪਿੰਡ ਜਾਂਦੇ ਨੇ ਜੀ ਪਰ ਇੱਕ ਬੰਦੇ ਨੂੰ ਕਿਉਂ ਪਿੱਛੇ ਛੱਡਿਆ ਗਿਆ ਕਾ ਨਾ ਨਹੀਂ ਨਹੀਂ ਤੂੰ ਇਹ ਪਹਿਲਾਂ ਮੈਨੂੰ ਇਹ ਗੱਲ ਦੱਸੋ ਦਲਬੀਰ ਗੋਲਡੀ ਨੂੰ ਐਮਐਲਏ ਕਾਂਗਰਸ ਨੇ ਬਣਾਇਆ ਕਿ ਨਹੀਂ ਬਣਾਇਆ ਹੈਗਾ ਔਰ ਗਾ ਨਹੀਂ ਬਣਾਉਣਾ ਤੁਸੀਂ ਨਹੀਂ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੋਲਡੀ ਇਸ ਗੋਇੰਗ ਟੂ ਗੈਟ ਹਿਸ ਡਿਊ ਮੈਂ ਤੁਹਾਨੂੰ ਕਹਿ ਰਿਹਾ ਮੈਂ ਤੁਹਾਨੂੰ ਕਹਿ ਰਿਹਾ 2027 ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਪੰਜਾਬ ਸਰਕਾਰ ਦੇ ਵਿੱਚ ਹੀ ਇਸ ਗੋਇੰਗ ਟੂ ਹੋਲਡ ਅ ਵੈਰੀ ਇੰਪੋਰਟੈਂਟ ਮੇਰੀ ਤੁਹਾਨੂੰ ਬੇਨਤੀ ਪਲੀਜ਼ ਡੋਨਟ ਆਸਕ 네ਗੇਟਿਵ ਕੁਐਸਚਨਸ ਮੈਂ ਇੰਤ ਕਈ ਕਹਿੰਦਾ ਨਾ ਮੇਰੇ ਅਧਿਕਾਰ ਖੇਤਰ ਚ ਨਹੀਂ ਗਿਆ ਪਾਰਟੀ ਖੈਰਾ ਸਾਹਿਬ ਪਾਰਟੀ ਪ੍ਰਧਾਨ ਇੱਕ ਟਿਕ ਸਵਾਲ ਹੈ ਖੈਰਾ ਸਾਹਿਬ ਤੁਹਾਡੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਖਰਚੇ ਦੇ ਉੱਪਰ ਬਾਹਰਲੇ ਸੂਟਾ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ ਕੱਲ ਵੀ ਉਹ ਉੱਤੇ ਜਾ ਕੇ ਮੀਡੀਆ ਦੇ ਸਾਹਮਣੇ ਰੋਏ ਨੇ ਜੀ ਸਾਹਿਬ ਮੈਂ ਦੇਖਿਆ ਕਿ ਵੈਸੇ ਤਾਂ ਮਾਡਲ ਕੋਡ ਆਫ ਕੰਡਕਟ ਲੱਗ ਚੁੱਕਾ ਵਾ ਅਗਰ ਉਹ ਸਰਕਾਰੀ ਜਹਾਜ਼ ਦਾ ਦੁਰਉਪਯੋਗ ਕਰ ਰਹੇ ਨੇ ਤਾਂ ਸਰਾਸਰ ਗਲਤ ਹੈਗਾ ਜਿਹੜਾ ਉਹ ਪਹਿਲਾ ਚੋਣ ਜਾਬਤੇ ਤੋਂ ਜੋ ਦੁਰਉਪਯੋਗ ਉਹਨਾਂ ਨੇ ਕੀਤਾ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਬਤੌਰ ਡਰਾਈਵਰ ਯੂਜ਼ ਕੀਤਾ ਵਾ ਸਾਡਾ ਜਹਾਜ਼ ਕਦੀ ਚਨਈ ਕਦੀ ਬੈਂਗਲੌਰ ਕਦੀ ਤੁਹਾਡੇ ਝਾਰਖੰਡ ਤੇ ਕਦੀ ਉੱਥੇ ਬਿਹਾਰ ਦੇ ਵਿੱਚ ਜਾਂਦਾ ਰਿਹਾ ਜਿਹਦਾ ਕੋਈ ਮਕਸਦ ਨਹੀਂ ਸੀਗਾ ਸਿਰਫ ਕੇਜਰੀਵਾਲ ਨੂੰ ਫੈਸਿਲਿਟੇਟ ਕਰਨ ਵਾਸਤੇ ਉਹਦੀ ਪੋਲਿਟਿਕਸ ਨੂੰ ਪ੍ਰੋਮੋਟ ਕਰਨ ਵਾਸਤੇ ਹੀ ਵਾਸ ਫਲਾਈਂਗ ਦਾ 에ਅਕ੍ਰਾਫਟ ਆਫ ਪੰਜਾਬ ਜਿਹੜਾ ਕਿ ਗਲਤ ਸੀਗਾ ਔਰ ਅੱਜ ਵੀ ਜਿਹੜਾ ਹੁਣ ਰੋਏ ਨੇ 1 ਮਿੰਟ ਵਾਸਤੇ ਉਹਨਾਂ ਨੂੰ ਉਸ ਦਿਨ ਰੋਣਾ ਨਹੀਂ ਆਇਆ ਜਿੱਦਣ ਭਾਈ ਅੰਮ੍ਰਿਤਪਾਲ ਦੀਆਂ ਔਰਤਾਂ ਤੇ ਉਹਦੀ ਮਾਂ ਭੁੱਖੀ ਬੈਠੀ ਸੀਗੀ ਅੰਮ੍ਰਿਤਸਰ ਭੁਖੜਤਾਲ ਤੇ ਉਹਦੀ ਮਾਂ ਨੂੰ ਜਦ ਦਿਨ ਗ੍ਰਿਫਤਾਰ ਕੀਤਾ ਇਹਨੂੰ ਉਸ ਦਿਨ ਰੋਣਾ ਨਹੀਂ ਆਇਆ ਜਦ ਦਿਨ ਸ਼ੁਭਕਰਨ ਮਰਿਆ ਵਾ ਸਾਡਾ ਕਿਸਾਨ ਇੱਥੇ ਗੋਲੀ ਵੱਜ ਗਈ ਉਹਦੇ ਉਸ ਦਿਨ ਭਗਵੰਤ ਨੂੰ ਮਾਂ ਨੂੰ ਰੋਣਾ ਨਹੀਂ ਆਇਆ ਇੱਕ ਮਿੰਟ ਲਈ ਜਦੋਂ ਸਾਡੇ ਕਿਸਾਨ ਕੁੱਟੇ ਗਏ ਨੇ ਉੱਥੇ ਸ਼ੰਭੂ ਬਾਰਡਰ ਉਹ ਦਿਨ ਰੋਣਾ ਨਹੀਂ ਆਇਆ ਜਦ ਦਿਨ ਸਾਡੀਆਂ ਧੀਆਂ ਭੈਣਾਂ ਦੇ ਚੈਨੀਆਂ ਸਨੇਚ ਹੁੰਦੀਆਂ ਡਰਗ ਵਾਲੇ ਐਲੀਮੈਂਟ ਚਾਕੇ ਉਹਨਾਂ ਦੇ ਗਲਾਂ ਚੋਂ ਖੋਹ ਲੈਂਦੇ ਨੇ ਕਬਾਲੀਆਂ ਕੰਨ ਪਾੜ ਦਿੰਦੇ ਨੇ ਉਹਨੂੰ ਰੋਣਾ ਨਹੀਂ ਆਇਆ ਇਸ ਨੂੰ ਸਰਬਜੀਤ ਕੌਰ ਮਾਣੂ ਕਹਿੰਦੇ ਇੱਕ ਜਗਰਾਉਂਦੀ ਐਨਆਰਏ ਦੀ ਕੋਠੀ ਦੇ ਕਬਜ਼ਾ ਕਰਤਾ ਰੋਣਾ ਨਹੀਂ ਆਇਆ ਕਟਾਰੂ ਚੱਕ ਨੇ ਵੱਧ ਫੈਲੀ ਕਰਦੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ ਉਸ ਦਿਨ ਰੋਣਾ ਨਹੀਂ ਆਇਆ ਇਸ ਨੂੰ ਦੇਰਫੋਰ ਆ ਜਿਹੜਾ ਰੋਇਆ ਵਾ ਇਹ ਪਖੰਡ ਸੀ ਉਹਦਾ ਔਰ ਕੇਜਰੀਵਾਲ ਇੱਕ ਮਲਟੀ 100 ਕਰੋੜ ਸਰਾਬ ਘਟਾਲੇ ਵਿੱਚ ਇਨਡਾਈਟਡ ਹੈ ਹੀ ਹੈਜ਼ ਬੀਨ ਅਰੈਸਟਡ ਉਸ ਨੂੰ ਹਾਈ ਕੋਰਟ ਨੇ ਜਦੋਂ ਬੇਲ ਆਪਣੇ ਚੈਲੰਜ ਕੀਤਾ ਹਾਈ ਕੋਰਟ ਨੇ ਕਿਹਾ ਕਿ ਇਹ ਸਾਡੇ ਈਡੀ ਕੋਲ ਪੁਖਤਾ ਸਬੂਤ ਨੇ 댓 ਹੀ ਕੈਨ ਨਾਟ ਬੀ ਰਿਲੀਜ਼ਡ ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਈਮਾਨਦਾਰ ਆ ਇਸ ਕਰਕੇ ਇਹ ਉਹਦਾ ਜਿਹੜਾ ਰੋਣਾ ਸੀਗਾ ਇਹ ਮੈਨੂੰ ਲੱਗ ਰਿਹਾ ਕਿ ਉਹਨੂੰ ਪੰਜਾਬ ਤੋਂ ਘਬਰਾਹਟ ਆ ਰਹੀ ਆ ਇਹ ਹੁਣ इमोशनल ਕਾਰਡ ਖੇਡ ਰਿਹਾ ਕਿ ਮੈਂ ਕਿਸੇ ਤਰੀਕੇ ਨਾਲ ਬਚਾਂ ਤੇ ਜਜ਼ਬਾਤੀ ਕਰਕੇ ਕਰ ਉਹ ਪੰਜਾਬ ਦੇ ਪੰਜਾਬ ਦੇ ਬੱਸ ਕਰ ਬਾਈ ਦੇਖ ਮੈਂ ਗੱਲ ਦੱਸਾਂ ਜੀ ਮੇਰੀ ਗੱਲ ਸੁਣੋ ਮੈਂ ਇੱਕ ਮਿੰਟ ਮੈਂ ਕਦੀ ਮੈਂ ਕਦੀ ਇਦਾਂ ਭੱਜਿਆ ਨਹੀਂ ਸਵਾਲਾਂ ਤੋਂ ਪਰ ਹੁਣ ਮੇਰੀ ਅੱਗੇ ਕਮਿਟਮੈਂਟਸ ਹੈਗੀਆਂ ਤੁਸੀਂ ਆਏ ਹੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਤਿਕਾਰ। ਮਿਲਦੇ ਰਵਾਂਗੇ ਆਪਾਂ ਸਾਰੇ ਕਿਸੇ। ਸ਼ਰਾਬ ਪਾਲਸੀ ਪੰਜਾਬ ਦੀ ਵੀ ਸੇਮ ਹੈ ਜੀ ਕਿ ਜਿਹੜੇ ਕਦਰ ਬਿੱਟੂ ਸਾਹਿਬ ਉਹ ਭਾਜਪਾ ਚ ਗਏ ਸੀ ਪਰ ਉਹਨਾਂ ਨੇ ਬਿਆਨ ਸਾਹਿਬ ਦੀ ਜਿਹੜੀ ਫੋਟੋ ਲਈ ਆ ਉਹ ਕਹਿ ਰਹੇ ਨੇ ਕਿ ਤੁਸੀਂ ਤਾਂ ਆਪਣੇ ਅਹੁਦੇ ਵੀ ਚਲੇ ਗਏ ਭੁੱਖੇ ਚਲੇ ਗਏ ਪਰ ਬਿਆਨ ਸਾਹਿਬ ਦੀ ਜਿਹੜੀ ਸਾਹਤਾ ਉਹ ਨੂੰ ਉਹ ਨਾ ਕਰੋ। ਭਾਜਪਾ ਦੇ ਬੋਰਡ ਦੇ ਉੱਪਰ ਜਿਹੜੀ ਥਰਡ ਇਹ ਇਹ ਸਵਾਲ ਬਿੱਟੂ ਨੂੰ ਪੁੱਛਵਾਂ ਤੁਸੀਂ ਕਹਿ ਰਹੇ ਸੀ ਸ਼ਰਾਬ ਦਾ ਸ਼ਰਾਬ ਦੀ ਪਾਲਸੀ ਆਈ ਊਡ ਸੇ ਜੋ ਦਿੱਲੀ ਚ ਘਟਾਲਾ ਹੋਇਆ ਉਹ ਇੱਥੇ ਕੱਟ ਕਾਪੀ